ਕਵਲ ਨੂੰ ਆਖਾਂ ਸੁੱਕਣੇ ਪਾਇਆ ਕੋਠੇ ਤੇ ਮੇਰੇ। ਕਵਲ ਪੁੱਤ, ਕੀ ਕਰਨਾ ਈ ਰਸੋਈ ਚ?
ਹਾਂਜੀ ਮੰਮੀ, ਸਬਜ਼ੀ ਬਣਾਉਣ ਡਈ।
ਬਣ ਗਈ ਤੂੰ ਰਾ ਮੇਰੇ ਪੁੱਤ, ਗੱਲ ਸੁਣ ਮੇਰੀ।
ਆ ਗਈ, ਇੱਕ ਮਿੰਟ। ਹਾਂਜੀ।
ਪੁੱਤ, ਮੇਰਾ ਨਾ ਗੋਡਾ ਬੜਾ ਪੀੜ ਕਰਨ ਡਿਆ ਵਾ ਤੇ ਖੇਸਾਂ 'ਚ ਨਾ ਬਹੁਤ ਸਮੈਲ ਜੀ ਆਉਣ ਡਈ ਆ ਤੇ ਰਾਤ ਨੂੰ ਉੱਤੇ ਲੈਣੇ ਆ ਤੇ ਏਦਾਂ ਕਰ ਤੇ ਕੋਠੇ ਦੇ ਸੁੱਕਣੇ ਪਾਇਆ, ਮੇਰੇ ਕੋਲ ਚੜਿਆ ਨੀ ਗਾ ਜਾਣਾ।
ਲਿਆਓ।
ਆ ਤਿੰਨੇ ਹੀ ਇੱਥੇ ਫੋਲ ਆਵੀਂ।
ਠੀਕ।
ਮੈਂ ਵੇਖਾਂ ਉਧਰ ਮਹੀਂ ਵੱਲ, ਗੁਰਨਾਮ ਤੇ ਗਿਆ ਉਧਰ ਪੈਲੀ ਵੱਲ ਤੇ ਮੈਂ ਪਾਣੀ ਡਾਵਾਂ ਉਹਨੂੰ ਮੱਝ ਨੂੰ।
ਲੈ ਹਾਂ, ਕਵਲ ਤੇ ਚਲ ਗਈ ਆ ਕੋਠੇ ਤੇ ਲੀੜੇ ਸੁੱਕਣੇ ਪਾਉਣ ਤੇ ਮਾਤਾ ਚਲ ਗਈ ਆ ਡੰਗਰਾਂ ਨੂੰ ਪਾਣੀ ਡਾਉਣ ਤੇ ਉਹ ਵੀ ਘਰ ਹੈ ਨਹੀਂ ਆ। ਏਦਾਂ ਕਰਦੀ ਆ, ਜਿਹੜੀ ਪੰਮ ਕੋਰੇ ਸਕੀਮ ਲਾਈ ਸੀ ਨਾ, ਉਹਨੂੰ ਦੇ ਲਾ ਅੰਜਾਮ। ਇਹ ਆਂਦੀ ਸੀਗੀ ਇਹਨੂੰ ਮਾਰ ਵੀਰ, ਮੈਨੂੰ ਕਟਾਇਆ ਇਹਨਾਂ ਨੇ। ਮੈਨੂੰ ਪਤਾ ਵਾ ਤੂੰ ਹੀ ਅੰਦਰ ਕੰਨ ਭਰੇ ਸੀ ਭਰਾ ਆਪਣੇ ਦੇ। ਅਹੇ ਜੀ ਮੈਨੂੰ ਧੂੰਆਂ ਚੜ ਗਿਆ, ਮੁੜ ਕੇ ਤੇ ਐਉਂ ਪੈ ਗਈ ਸੁਹਾਗੇ ਵਾਂਗੂ ਵੀ ਜਿੱਦਾਂ ਇਹਦੇ ਕੋਲ ਉੱਠਿਆ ਨਹੀਂ ਜਾਣਾ, ਇਹ ਮਾਰੀ ਚੱਲੀ ਆ। ਭਰਾ ਨੂੰ ਗੁੱਸਾ ਚੜ ਗਿਆ, ਅਹੇ ਜੀ ਮੇਰੀ ਤੇ ਭੈਣ ਨੂੰ ਕੋਹ ਚੱਲਿਆ, ਉਹਦਾ ਤੇ ਸਾਹ ਘੁੱਟਿਆ ਗਿਆ ਧੂੰਏ ਨਾਲ। ਸਾਹ ਤੇ ਹੁਣ ਤੇਰੇ ਮੈਂ ਘੁੱਟੂੰਗੀ, ਤੈਨੂੰ ਪਤਾ ਲੱਗੂਗਾ ਵੀ ਪੰਮੋ ਨਾਲ ਪੰਗਾ ਕਿੱਦਾਂ ਲਈਦਾ ਵਾ। ਵੱਡੀ ਚਲਾਕ, ਵੇਖੀ ਮੈਂ ਕੀ ਕਰਦੀ ਹੁਣ ਤੇਰੇ ਨਾਲ। ਵੇਖੀ ਤੇ ਸਹੀ, ਤੈਨੂੰ ਮੈਂ ਦੱਸਦੀ ਪਤਾ ਤੂੰ ਕਿਹਦੇ ਨਾਲ ਪੰਗਾ ਲਿਆ। ਟੁੱਟੂਗੀ ਨਾ ਲੱਤ ਬਾਂਹ ਤੇਰੀ, ਚਾਰ ਦਿਨ ਰਹੇਗੀ ਮੰਜੇ ਤੇ, ਤੇ ਬਾਬਾ ਘਰ 'ਚ ਠੰਡ ਪਈ ਰਹਿਣੀ ਆ। ਕੋਈ ਸਾਡੇ ਘਰ 'ਚ ਦਖਲਅੰਦਾਜ਼ੀ ਤੇ ਨਾ ਦੇਵੇਗੀ। ਕਿਤੇ ਆ ਹੀ ਨਾ ਜਾਵੇ ਉੱਤੋਂ, ਹੈ ਵੀ ਬਲਾ ਵਾ। ਅੱਗੇ ਭਰਾ ਤੇ ਉੱਤੋਂ ਬਿਨਾਂ ਨਾ ਹਿਲਦਾ ਨਹੀਂ ਆ। ਹੁਣ ਹਿਲਾਉਂਗੀ ਤੇ ਨਾ ਚੰਗੀ ਤਰ੍ਹਾਂ ਹੀ ਤੇਰੇ ਪੁਰਜੇ। ਮੈਡਮ, ਕੀ ਤੂੰ ਕਰਦੀ ਹੈ ਮੇਰੇ ਨਾਲ?
ਆ ਮੰਮੀ, ਮੰਮੀ।
ਹਾਏ ਰੱਬਾ, ਕੀ ਹੋ ਗਿਆ? ਕਵਲ, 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 ਮੰਮੀ, ਮੰਮੀ, ਕਵਲ, ਹਾਏ।
ਹੋ ਹਾਏ, ਕੀ ਹੋ ਗਿਆ ਕਵਲ ਨੂੰ?
ਹਾਏ ਮੰਮੀ,
ਕਵਲ, ਇਹ ਕਵਲ!
ਮੰਮੀ, ਮੈਂ ਤਾਂ ਆਵਾਜ਼ ਹੀ ਸੁਣੀ ਆ।
ਨੀ ਕਵਲ!
ਕਵਲ, ਕਵਲ,
ਇਹ ਕਰਨਾ ਹੀ ਕੁਛ ਨਾ ਕੁਛ ਸਾਡੇ ਘਰ ਕਲਾ ਨੇ ਚੰਦ ਚਾੜਨਾ।
ਕਵਲ, ਅੱਖਾਂ ਖੋਲ।
ਉਹਨੂੰ ਗੁਰਨਾਮ ਨੂੰ ਫੋਨ ਲਾ, ਉਹਨੂੰ ਹੁਣ ਆਵਾਜ਼ਾਂ ਮਾਰੀ ਜਾਨੀ, ਹਿਲਾਈ ਜਾਨੀ, ਉਹਦੇ ਹੋਸ਼ ਨਹੀਂ ਕਰਨ ਡਈ।
ਕਵਲ,
ਤੂੰ ਲਾ ਗੁਰਨਾਮ ਨੂੰ ਫੋਨ, ਉਹ ਹੋਸ਼ ਨਹੀਂ ਕਰਨ ਡਈ ਉਹ। ਇਹ ਕਲਾ ਨੇ ਕੁਛ ਨਾ ਕੁਛ ਸਾਡੇ ਘਰ ਕਰਨਾ ਸੀਗਾ, ਚੰਦ ਚਾੜਨਾ ਸੀਗਾ, ਚਾੜ ਦਿੱਤਾ ਵਾ।
ਬੜੇ ਸੋਹਣੇ ਮੈਂ ਖੇਸ ਪਾਉਣ ਘਲਾਏ, ਮੈਨੂੰ ਕੀ ਪਤਾ ਮੈਂ ਨਾ ਘਲਾਉਂਦੀ ਆਪ ਚਲ ਜਾਂਦੀ ਸੀਗੇ ਸੀਗੇ। ਜਿਹੜੇ ਕੰਮੋਂ ਮੈਂ ਡਰਦੀ ਉਹ ਕੰਮ ਹੋ ਕੇ ਰਿਹਾ। ਕਵਲ ਇਹ ਤਾਂ ਕਿਤੇ ਮਾਸਾ ਹੋਸ ਨਹੀਂ ਕਰਨ ਡਈ। ਹਾਏ ਹਾਏ, ਕਿੱਦਾਂ ਥੱਲੇ ਲਹੂ ਵਗਿਆ ਵਿਚਾਰੀ ਦੇ। ਤੇ ਕਲਾ ਨੇ ਖਰਿਆ ਕੀ ਕਰਨਾ ਸੀ, ਸਾਡੇ ਘਰ ਚੰਦ ਚਾੜਨਾ ਸੀਗਾ, ਚਾੜ ਦਿੱਤਾ ਵਾ।
ਹੈਲੋ,
ਹੈਲੋ।
ਹਾਂ ਛੇਤੀ ਘਰ ਆ ਜਾਓ ਵੀ, ਕਵਲ ਪੌੜੀਆਂ ਤੋਂ ਡਿੱਗ ਗਈ, ਉਹਦੇ ਸੱਟ ਬੜੀ ਲੱਗ ਗਈ ਜੇ।
ਤੂੰ ਝੂਠ ਮਾਰਨ ਲਾਇਸੈਂਸ ਲੈ ਲਿਆ ਵੀ ਝੂਠ ਹੀ ਮਾਰੀ ਜਾਣਾ, ਅੱਗੇ ਘੱਟ ਝੂਠ ਮਾਰਦੀ ਤੂੰ।
ਦੱਸ ਮੈਂ ਝੂਠ ਕਿਉਂ ਬੋਲਣਾ ਵਾ, ਸੱਚੀ ਉਹਦੇ ਸੱਟ ਲੱਗ ਗਈ ਆ।
ਕੋਈ ਨੀ ਲੱਗੀ ਤਾਂ ਮੰਮੀ ਵੇਖ ਲੂ, ਤੂੰ ਟੈਨਸ਼ਨ ਲੈ ਕੇ ਚੰਗਾ ਮਾਂ ਨਾਲ ਬਹਿ ਚੁੱਪ ਕਰਕੇ।
ਲਿਆ ਮੈਨੂੰ ਫੜਾ ਫੋਨ, ਮੈਂ ਗੱਲ ਕਰਾਂ। ਗੁਰਨਾਮ।
ਹਾਂ ਮੰਮੀ, ਕੀ ਹੈ?
ਆ ਮੇਰਾ ਪੁੱਤ ਛੇਤੀ ਆ, ਪੌੜੀਆਂ ਤੋਂ ਡਿੱਗ ਪਈ ਉਹ ਕੁੜੀ, ਹੋਸ ਨਹੀਂ ਕਰਨ ਡਈ, ਕੋਈ ਪਤਾ ਨਹੀਂ ਮੈਂ ਕਿੱਥੇ ਪਈ ਤੇ ਕਿੱਥੇ ਨਹੀਂ, ਲਹੂ ਲੁਹਾਨ ਹੋ ਗਈ ਆ।
ਹੈ ਕਵਲ ਡਿੱਪੀ, ਕੀ ਹੋਇਆ ਕਵਲ ਨੂੰ?
ਉਹ ਖੇਸ ਪਾਉਣ ਮੈਂ ਘਲਾਇਆ ਸੀ ਕੋਠੇ ਤੇ, ਮੈਂ ਖੇਸ ਪਾਇਆ, ਸਮੈਲ ਜੀ ਆਉਣ ਡਈ ਤੇ ਚੱਲ ਸਮੈਲ ਜੀ ਨਿਕਲ ਜੂ ਤੇ ਛੇਤੀ ਆ ਜਾ ਘਰ।
ਤੁਸੀਂ ਛੇਤੀ ਘਰ ਆ ਜਾਓ, ਬਾਹਰ ਗੱਲਾਂ ਨਾ ਕਰੋ। ਕਵਲ, ਮੰਮੀ ਫਾੜ ਇਹਨੂੰ ਤਾਂ ਤੇ ਕਰੀਏ, ਚੁੱਕੀਏ ਤੇ ਸਹੀ।
ਕਵਲ ਤਾਂ ਹੋ ਮੇਰਾ ਪੁੱਤ, ਤਾਂ ਹੋ, ਹੋਸ ਕਰ।
ਕਵਲ, ਹਾਏ ਮੰਮੀ ਸੱਟ ਵਾਵਾ ਹੀ ਲੱਗ ਗਈ ਇਹਦੇ।
ਕਿੱਦਾਂ ਮੱਥਾ ਰੰਗਿਆ ਗਿਆ ਕੁੜੀ ਦਾ।
ਹਾਏ ਮੈਂ ਮਰ ਗਈ।
ਪਤਾ ਨੀ ਕੀ ਸਿਆਪਾ ਪੈ ਗਿਆ ਨਵਾਂ ਹੁਣ।
ਕਵਲ,
ਉਹ ਇੰਨਾ ਖੂਹ ਡੁੱਲਾ ਵੇਖ ਕਿੱਦਾਂ ਉਹ ਡਿੱਗੀ ਕਿੱਦਾਂ ਓਏ?
ਕਵਲ ਹੋਸ ਕਰ, ਤੂੰ ਤੇ ਅੱਖਾਂ ਹੀ ਨਹੀਂ ਪੁੱਟਣ ਡਈ। ਡਿੱਗੀ ਕਿੱਥੇ ਆ? ਮੈਂ ਬੁਰੇ ਪਾਪਾ ਨੇ ਇਹਨੂੰ ਚੜਾਤਾ ਕੋਠੇ ਤੇ, ਮੈਂ ਖੇਸ ਪਾਇਆ ਸੁੱਕਣੇ ਤੇ ਰਾਤ ਨੂੰ ਤੇ ਲੈਣੇ, ਸਮੈਲ ਜੀ ਆਉਣ ਡਈ ਸੀਗੀ ਤੇ ਉੱਤੋਂ ਇੱਕ ਦਿਨ ਦੜ ਕਰਦੀ ਥੱਲੇ ਡਿੱਗ ਪਈ, ਲਹੂ ਲੁਹਾਨ ਹੋ ਗਈ ਕਿੱਦਾਂ।
ਮੁੱਖੇ ਜ਼ਰੂਰੀ ਪਾਉਣੇ ਸੀ ਥੱਲੇ ਅੱਗ ਲੱਗਣੀ, ਥੱਲੇ ਪਾਉਣ ਦੀ ਲਾਸ਼ ਬਾਹਰ ਹੈਗੀ, ਲਾਸ਼ ਦੇ ਦੀ ਆ ਉੱਤੇ ਚਾਹ ਦਾ ਕਮਣੇ ਤੈਨੂੰ।
ਮੈਨੂੰ ਕੀ ਪਤਾ ਸੀ ਨਾ ਮੈਂ ਘਲਾਉਂਦੀ, ਮੈਂ ਕਾਹਨੂੰ ਘਲਾ ਬੈਠੀ ਇਹਨੂੰ।
ਸੱਟ ਲੱਗ ਰਾਤੀ ਇਹ ਸਿਆਪਾ ਪੈਣਾ ਸੀ, ਰੋਜ਼ ਕਲੇਸ਼ ਮਾਤਾ ਦਾ ਨਾ ਮਾੜਾਂ ਦਾ ਘਰ 'ਚ ਇੱਕ ਨਾ ਇੱਕ ਦਿਨ ਪੈਣਾ ਸੀ, ਇੱਥੇ ਪੈ ਗਿਆ ਵਿਚਾਰੀ ਤੇ।
ਕਲੇਸ਼ ਲੈ ਕੇ ਸਾਨੂੰ ਪੈ ਗਿਆ। ਹੁਣ ਏਦਾਂ ਕਰ, ਏਦਾਂ ਹੀ ਬੋਲੀ ਚਲੇ ਜਾਣਾ, ਇਹਨੂੰ ਚੁੱਕੋ ਤੇ ਗੱਡੀ ਕਰ ਤੇ ਖੜੀਏ ਗਾ, ਇਹਨੂੰ ਹਸਪਤਾਲ ਕਿਤੇ ਸੁੱਟੀਏ ਖੜ ਕੇ ਕਿ ਨਹੀਂ।
ਕਰਦਾ ਮੈਂ ਮੁੰਡੇ ਫੋਨ ਗੱਡੀ ਨੂੰ ਖੁੱਲਿਆ।
ਹੱਦ ਹੀ ਹੋ ਗਈ ਤੁਹਾਡੇ ਵਾਲੀ, ਲਾ ਲਾ ਕੇ ਗੱਲਾਂ ਮੈਨੂੰ ਕਰੀ ਜਾਂਦੇ ਈ ਓ। ਮੰਮੀ ਮੈਂ ਕਦੋਂ ਉਹਨੂੰ ਆਖਿਆ ਵੀ ਉੱਤੋਂ ਡਿੱਗ ਕੋਠੇ ਦੇ ਉੱਤੋਂ, ਜਾਂ ਮੈਂ ਘਲਾਇਆ ਸੀਗਾ? ਤੁਸੀਂ ਕਾਹਨੂੰ ਘਲਾਉਣਾ ਸੀਗਾ? ਕੋਈ ਵੀ ਗੱਲ ਹੁੰਦੀ ਆ ਤੇ ਮੇਰਾ ਨਾਂ ਲਾ ਦਿਆ ਕਰੋ ਤੁਸੀਂ ਚੁੱਕ ਕੇ।
ਜਿਹੜੀ ਪਰਮਜੀਤ ਕਲੇਸ਼ ਹੁੰਦਾ ਨਾ ਰਾਤ ਦਿਨ ਦਾ, ਉਹ ਕਿਸੇ ਦੇ ਕਿਸੇ ਜੀ ਤੇ ਪੈਂਦਾ ਹੀ ਹੁੰਦਾ ਵਾ।
ਤੇ ਕਲੇਸ਼ ਮੈਂ ਕਰਦੀ ਆ? ਸਾਰੇ ਹੀ ਕਰਦੇ ਆ, ਰਲ ਮਿਲ ਕੇ ਸਾਰੇ ਇੱਕੋ ਜਿਹੇ ਆ।
ਉਹ ਚੁੱਪ ਕਰ ਹੋ ਜਾ ਪਾਓ ਚੰਗਾ ਮਾਤਾ, ਚੁੱਕੋ ਇਹਨੂੰ, ਗੱਡੀ ਵਾਲਾ ਆ ਗਿਆ ਬਾਹਰ, ਇਹਨੂੰ ਖੜੀ ਹਸਪੀਟਲ ਕਾ।
ਕਿੱਦਾਂ ਲਹੂ ਡੁੱਲਾ ਵਾ ਨਾ ਤੇ ਅੰਤਰਾ ਸਾਫ਼ ਕਰਨ ਜੀ ਕਾਹ ਲਾਉਣ ਡਿਆ ਮੇਰਾ, ਪਰ ਹੁਣ ਕੀ ਕਰਾਂ, ਸਾਫ਼ ਤੇ ਕਰਨਾ ਹੀ ਆ। ਹਾਏ ਰੱਬਾ, ਵੇਖ ਲਹੂ ਕਿੰਨਾ ਸੰਘਣਾ ਈ ਓ, ਅਜੇ ਤੱਕ ਨਹੀਂ ਦਾਗ ਜਾਣ ਡੇ, ਕਿਤੇ ਫਰਸ਼ ਦੇ ਵਿੱਚ ਹੀ ਐਉਂ ਚਿਪਕੀ ਗਿਆ ਵਾ। ਪਰ ਇੱਕ ਗੱਲ ਹੈਗੀ ਆ, ਹੁਣ ਨਾ ਫੋਨ ਕਰਕੇ ਤੇ ਪੁੱਛਾਂ ਵੀ ਇਹਦਾ ਕੀ ਹਾਲ ਵਾ। ਜੇ ਕਿਤੇ ਕੋਈ ਵੀ ਗੱਲ ਹੋ ਗਈ ਨਾ ਤੇ ਹੋਰ ਨਾ ਹੋਵੇ ਪੁਲਿਸ ਨੂੰ ਬਿਆਨ ਦੇ ਦੇ ਕਿ ਮੇਰੀ ਭਰਜਾਈ ਨੇ ਸੁੱਟਿਆ ਵਾ, ਤੇ ਮੇਰੇ ਕੋਲ ਤੇ ਜੇਲ੍ਹ ਦਾ ਪਾਣੀ ਵੀ ਨਹੀਂ ਪੀਤਾ ਜਾਣਾ, ਹੋਰ ਸਿਆਪਾ ਗਲ ਪੈ ਜਾਊਗਾ। ਫੋਨ ਤੇ ਕਰਾਂ ਉਹਨਾਂ ਨੂੰ ਭਲਾ, ਪੁੱਛਾਂ ਤੇ ਸਹੀ ਕਿ ਕੀ ਹਾਲ ਆ ਕਵਲ ਦਾ, ਆਈ ਹੋਸ਼ ਹਾਸ ਕਿ ਨਹੀਂ ਆਈ। ਫੋਨ ਤੇ ਲਾਵਾਂ, ਪੁੱਛਾਂ ਤੇ ਸਹੀ ਕਿ ਕੀ ਹਾਲ ਆ ਇਹਦਾ।
ਹੈਲੋ।
ਹਾਂ ਦੱਸ।
ਮੈਂ ਕਿਹਾ ਕੀ ਹਾਲ ਆ ਕਵਲ ਦਾ? ਆਇਆ ਹੋਸ਼ ਉਹਨੂੰ?
ਤੈਨੂੰ ਕਵਲ ਬਾਰੇ ਕੀ ਪੁੱਛਣ ਦੀ ਲੋੜ ਪੈ ਗਈ ਇੰਨੀ? ਜਿੰਦੀ ਅਜੇ ਮਰ ਨਹੀਂ ਗਈ ਉਹ।
ਹਾਏ ਤੁਸੀਂ ਏਦਾਂ ਕਿਉਂ ਕੂੰਦੇ ਈ ਓ? ਮੈਂ ਏਡੀ ਵੀ ਮਾੜੀ ਨਹੀਂ ਹੈਗੀ, ਮੈਨੂੰ ਉਹਦਾ ਫਿਕਰ ਵਾ ਤਾਂ ਹੀ ਫੋਨ ਕੀਤਾ ਵਾ।
ਮੈਂ ਕਿਹਾ ਇੰਨੀ ਚੰਗੀ ਵੀ ਨਹੀਂ ਤੂੰ ਹੈਗੀ ਜਿੰਨੀ ਤੂੰ ਸਮਝਣ ਨਹੀਂ ਆਪਣੇ ਆਪ ਨੂੰ। ਇਹ ਸਭ ਤੇਰਾ ਕੀਤਾ ਕਰਾਇਆ ਵਾ। ਤੂੰ ਨਾ ਨਾ ਘਰ ਚ ਕਪੱਤ ਪਾਉਂਦੀ ਤੇ ਨਾ ਇਹ ਭਾਣਾ ਵਾਪਰਦਾ ਤੇ ਨਾ ਵਿਚਾਰੀ ਸੱਟ ਲੱਗਦੀ।
ਹੱਦ ਹੀ ਹੋ ਗਈ ਤੁਹਾਡੇ ਵਾਲੀ। ਮੈਂ ਕਿਹੜਾ ਤੈਨੂੰ ਮਾੜੀ ਚੰਗੀ ਕੋਈ ਆਖੀ ਆ? ਮੈਂ ਤੇ ਉਹਦਾ ਹਾਲ ਪੁੱਛਣ ਡਈ ਆ। ਮੈਨੂੰ ਇੰਨਾ ਦੱਸ ਦੋ ਕਿ ਉਹਦਾ ਕੀ ਹਾਲ ਵਾ ਤੇ ਮੈਂ ਦੁਬਾਰਾ ਫੋਨ ਨਹੀਂ ਲਾਉਂਦੀ। ਉਹਨੇ ਅੱਖਾਂ ਖੋਲੀਆਂ ਵਾ?
ਆਪੇ ਖੋਲੂਗੀ ਜੇ ਰੱਬ ਨੇ ਚਾਹਿਆ ਨਾ ਤੇ ਬਾਜੂ ਵਿਚਾਰੀ। ਜੋ ਉਹਦੀ ਹਾਲਤ ਵਾ ਨਾ, ਬਹੁਤ ਮਾੜੀ ਹਾਲਤ ਆ। ਤੇ ਮੁੜ ਕੇ ਮੈਨੂੰ ਫੋਨ ਨਾ ਲਾਈ ਚੰਗਾ ਨਾ, ਮਗਰ ਕਰਨ ਦੀ ਕੋਸ਼ਿਸ਼ ਕਰੀ। ਤੇ ਮੈਂ ਦੱਸਦਾ, ਚੁੱਪ ਕਰਕੇ ਬਹਿ ਜਾ ਰਮਾਨ ਨਾਲ ਘਰੇ।
ਹਾਏ ਓ ਰੱਬਾ, ਹੱਦ ਹੀ ਹੋ ਗਈ ਇਸ ਬੰਦੇ ਵਾਲੀ, ਸਿੱਧੇ ਮੂੰਹ ਗੱਲ ਹੀ ਨਹੀਂ ਕਰਦਾ। ਕੀ ਹੋ ਗਿਆ ਵਾ? ਉਹ ਕਿਹੜੀ ਮੈਂ ਤਾਂ ਧੱਕਾ ਦੇ ਕੇ ਸੁੱਟੀ ਆ, ਡਿੱਗੀ ਤੇ ਉਹ ਆਪਣੇ ਆਪ ਹੀ ਆ ਨਾ। ਕਿੱਦਾਂ ਪੈਂਦਾ ਉਖੜੀ ਕਹਾੜੀ ਵਾਂਗੂ। ਹਾਏ ਰੱਬਾ, ਹੁਣ ਮੈਂ ਕੀ ਕਰਾਂ? ਜੇ ਇਹਨੂੰ ਕੋ ਹੋ ਗਿਆ ਨਾ ਤੇ ਮੇਰਾ ਤੇ ਹਾਏ ਬੱਜੀ ਨਹੀਂ ਸੁੱਟਣਾ। ਹਾਏ, ਪਰ ਇੱਕ ਗੱਲ ਦਾ ਤੇ ਮੈਨੂੰ ਚੇਤਾ ਹੀ ਭੁੱਲ ਗਿਆ। ਦਿਮਾਗ ਤੇ ਪਰਮਜੀਤ ਕੌਰੇ ਤੇਰਾ ਬੜਾ ਚੱਲਦਾ ਵਾ, ਪਰ ਦੂਜਾ ਕੰਮ ਤੇ ਤੂੰ ਕੀਤਾ ਹੀ ਨਹੀਂ ਜਿਹੜਾ ਮੇਨ ਸੀਗਾ। ਲਹੂ ਤੇ ਪੂੰਝ ਕੇ ਹਟ ਗਈ। ਹੂੰ, ਉਹ ਕੰਮ ਕਰਦੀ ਪਹਿਲਾਂ। ਇਕੱਲੇ ਨੂੰ ਤੇ ਕੰਮ ਕਰਨਾ ਵੀ ਬੜਾ ਔਖਾ ਵਾ। ਚੰਗੀ ਸੀਗੀ, ਲਾਗੋਂ ਹੱਥ ਪੜੱਥੀ ਪਾ ਦਿੰਦੇ ਸੀਗੇ, ਸਿਆਪਾ ਹੋਰ ਪੈ ਗਿਆ। ਇੱਕ ਤੇ ਨਾ ਰਿਸ਼ਤੇਦਾਰਾਂ ਨੇ ਜਾਨ ਖਾ ਲਈ ਫੋਨ ਕਰ ਕਰਕੇ, ਹੁਣ ਪਤਾ ਨਹੀਂ ਕਿਹਦਾ ਆ ਗਿਆ ਵਾ। ਕੰਮ ਤੇ ਅੱਗੇ ਨਹੀਂ ਕੋਈ ਨਿਬੜਦਾ, ਸਿਆਪਾ ਖਾਨਾ ਜਿਹਾ। ਹੈਂ, ਉਹਨਾਂ ਦਾ ਫੋਨ, ਹੁਣ ਕੀ ਕਹਿਣਾ ਇਹਨਾਂ ਨੇ ਮੈਨੂੰ? ਉਦਾਂ ਦੇ ਆਂਦੇ ਸਾਨੂੰ ਫੋਨ ਨਾ ਕਰ।
ਹੈਲੋ।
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 ਹਾਂ ਮੰਮੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕਿੱਦਾਂ ਕਵਲ ਦਾ ਹੁਣ?
ਕਵਲ ਦਾ ਠੀਕ ਠਾਕ ਵਾ, ਡੇ ਡਾਕਟਰ ਇਲਾਜ ਕਰਨ ਡਏ ਉਹਦਾ। ਤੂੰ ਕੀ ਆਖਣਾ ਨੂੰ?
ਆ ਦੱਸ ਮੰਮੀ, ਮੈਂ ਕੀ ਆਖਣਾ ਵਾ, ਹੋਸ਼ ਆਈ ਆ ਉਹਨੂੰ?
ਆਪੇ ਹੋਸ ਆ ਜਾਊਗੀ, ਡੇ ਡਾਕਟਰ ਇਲਾਜ ਕਰਨ ਡਏ, ਹੁਣ ਹੋਸ ਆਪੇ ਆ ਹੀ ਜਾਣੀ ਉਹਨੂੰ।
ਨਹੀਂ ਮੰਮੀ, ਫੇਰ ਵੀ ਮੈਨੂੰ ਬੜੀ ਫਿਕਰ ਹੋਣ ਡਈ ਕਵਲ ਦੀ।
ਤੈਨੂੰ ਕਾਹਦੀ ਫਿਕਰ ਆ? ਫਿਕਰ ਮਾਂ ਨੂੰ ਹੋਊਗੀ ਚਾਹੇ ਭਰਾ ਨੂੰ ਹੋਊਗੀ। ਉਹ ਤਾਂ ਹੁਣ ਵਿਚਾਰੀ ਪੈ ਗਈ ਦਿਨਾਂ ਤੇ, ਬੱਚਾ ਉਹਦਾ ਵੀ ਧੱਕਿਆਂ ਜੋਗਾ ਰਹਿ ਗਿਆ। ਤੈਨੂੰ ਉਹਦਾ ਸਰਾਫ ਪੈਣਾ ਵੇਖੀ, ਨਾ ਪਊਗਾ ਤੇ ਆਖੀ ਤੂੰ ਤੇ ਨਿੱਤ ਦਾ ਕਪੱਤ ਰੱਖਦੀ ਹੁੰਨੀ ਆ ਘਰ।
ਹਾਏ ਮੰਮੀ, ਇੰਨੀ ਗੱਲ ਕਿਉਂ ਆਂਦੇ ਓ? ਮੇਰਾ ਦੱਸ ਇਹਦੇ ਚ ਕੀ ਕਸੂਰ ਵਾ? ਮੈਂ ਇਹ ਥੋੜਾ ਆਂਦੀ ਸੀਗੀ ਵੀ ਉਹਨੂੰ ਸੱਟ ਲੱਗ ਜੇ ਤੇ ਉਹ ਮੰਜੇ ਤੇ ਪੈ ਜੇ। ਮੈਂ ਤੇ ਬਸ ਇਹੋ ਹੀ ਆਂਦੀ ਸੀ, ਮਾੜਾ ਮੋਟਾ ਘਰ ਚ ਨੋਕ ਝੋਕ ਤੇ ਹੋ ਹੀ ਜਾਂਦੀ ਆ ਨਨਾਣ ਭਰਜਾਈ ਦੀ, ਐਡੀ ਤੇ ਕੋਈ ਵੱਡੀ ਗੱਲ ਨਹੀਂ। ਤੇ ਨਾਲੇ ਮੰਮੀ, ਮੈਂ ਕਿਹੜਾ ਉਹਨੂੰ ਧੱਕਾ ਦੇ ਕੇ ਸੁੱਟਿਆ ਵਾ? ਤੁਸੀਂ ਮੇਰੇ ਤੇ ਇਲਜ਼ਾਮ ਲਾਈ ਜਾਂਦੇ ਹੋ। ਜੇ ਉਹਨਾਂ ਨੂੰ ਫੋਨ ਕੀਤਾ, ਉਹ ਨੀ ਸਿੱਧੇ ਮੂੰਹ ਗੱਲ ਕਰਨ ਡੇ। ਜੇ ਹੁਣ ਤੁਸੀਂ ਮੈਨੂੰ ਕੀਤਾ ਵਾ ਤੇ ਤੁਸੀਂ ਨੀ ਸਿੱਧੇ ਮੂੰਹ ਗੱਲ ਗੱਲ ਕਰਨ ਡੇ।
ਅਸੀਂ ਸਿੱਧੇ ਮੂੰਹ ਹੁਣ ਗੱਲ ਕਿੱਦਾਂ ਕਰੀਏ? ਜਿੰਨਾ ਚਿਰ ਸਾਡੀ ਹੁਣ ਮੇਰੀ ਧੀ ਕੂੰਦੀ ਨਹੀਂ, ਬੋਲਦੀ ਨਹੀਂ, ਤੇ ਗੱਲ ਅਸੀਂ ਕਿੱਦਾਂ ਕਰੀਏ? ਤੇ ਬਿਟਰ ਬਿਟਰ ਉਹਦੇ ਮੂੰਹ ਵੱਲ ਵੇਖਣ ਦੇ, ਕਦੋਂ ਅੱਖਾਂ ਪੁੱਟੇ ਤੇ ਕਦੋਂ ਇਹ ਸਾਨੂੰ ਆਵਾਜ਼ ਮਾਰੇ।
ਹਾਏ ਮੰਮੀ, ਕੋਈ ਗੱਲ ਨਹੀਂ, ਕਵਲ ਨੇ ਬਿਲਕੁਲ ਠੀਕ ਹੋ ਜਾਣਾ ਵਾ, ਤੁਸੀਂ ਟੈਨਸ਼ਨ ਨਾ ਲਓ। ਤੁਸੀਂ ਨਾ ਕਿਤੇ ਆਪਣਾ ਉਹਦੀ ਟੈਨਸ਼ਨ ਦੇ ਨਾਲ ਬੀਪੀ ਵਧਾ ਕੇ ਬਹਿ ਜਾਓ। ਮੈਨੂੰ ਤਾਂ ਤੁਹਾਡੀ ਵੀ ਫਿਕਰ ਨਾਲ ਹੀ ਆ। ਤੁਸੀਂ ਬਿਲਕੁਲ ਟੈਨਸ਼ਨ ਨਾ ਲਓ, ਦੀਦੀ ਨੇ ਠੀਕ ਹੋ ਜਾਣਾ ਵਾ।
ਤੈਨੂੰ ਫਿਕਰ ਹੁੰਦਾ ਤੇ ਤੂੰ ਏਦਾਂ ਕਰਦੀਆਂ ਵਾ ਨਾ ਪੰਮੋ ਤੂੰ।
ਹਾਏ ਹਾਂ ਮੰਮੀ, ਤੁਸੀਂ ਤੇ ਹੱਦ ਹੀ ਕਰਦੇ ਹੀ ਆ। ਜੇ ਮੈਂ ਫੋਨ ਲਾ ਕੇ ਪੁੱਛਾਂ ਤੇ ਤਾਂ ਵੀ ਮਾੜੀ, ਜੇ ਮੈਂ ਨਾ ਪੁੱਛਾਂ ਤੇ ਤਾਂ ਵੀ ਮਾੜੀ। ਤੁਸੀਂ ਤਾਂ ਮੈਨੂੰ ਕਿਸੇ ਬੰਨੇ ਵੀ ਨਹੀਂ ਜੀਣ ਦਿੰਦੇ। ਤੁਹਾਡੇ ਤਾਂ ਨਾ ਮਾਂ ਪੁੱਤਾਂ ਵਾਲੀ ਹੱਦ ਹੀ ਹੋ ਗਈ ਆ। ਤੁਸੀਂ ਨਾ ਮੈਨੂੰ ਟਿਕਣ ਦਿਓ ਕਿਤੇ। ਤੁਹਾਡੇ ਸਾਹਮਣੇ ਮੈਂ ਮਾੜੀ ਦੀ ਮਾੜੀ ਰਹਿਣਾ ਵਾ, ਜਿੰਨਾ ਮਰਜ਼ੀ ਕਰ ਲਾਂ ਤੁਹਾਡਾ।
ਚੱਲ ਪੈ ਜਾ ਲੰਮੇ, ਕੰਮ ਚ ਚਾਹ ਚੱਕ ਦੋ ਮਾੜੇ।
ਉਹਦੇ ਸਹੀ ਨਾ ਲੰਮੇ ਵਿਚਾਰੀ ਨੂੰ। ਆਏ।
ਪੈ ਜਾ ਪੈ ਜਾ।
ਆਹ ਤੇ ਨਵੀਂ ਵਿਪਤਾ ਪੈ ਗਈ ਸਾਨੂੰ ਗੁਰਨਾਮ ਇਹ ਤੇ।
ਚੱਲ ਮੰਮੀ, ਕੀ ਕਰਨਾ ਹੁਣ, ਜੋ ਕਰਮ ਇਹਦੇ। ਦਵਾਈ ਲਿਆਂਦੀ ਨਾ ਸਾਰੀ ਇਹਦੀ?
ਦਵਾਈ ਲੈਣ ਦੀ ਆਵੇ, ਰੱਖ ਦਿੱਤੀ ਕੁਰਸੀ ਤੇ ਸਾਰੀ ਮੈਂ ਦਵਾਈ।
ਚੱਲ ਦਵਾਈ ਹੁਣ ਟਾਈਮ ਦੇਈ ਜੀ ਚੰਗਾ ਇਹਨੂੰ ਹੁਣ।
ਉਹਦਾ ਹੁਣ ਦੇਣੀ ਪੈਣੀ, ਉਹਦੇ ਹੁਣ ਉਮਰ ਵਾਸਤੇ ਦਵਾਈ ਪੈ ਗਈ ਪੇ- ਪੇਸੇ ਦੇ।
ਆ ਲਓ ਪਾਣੀ। ਕਵਲ, ਕੀ ਹਾਲ ਆ? ਆ ਲੈ ਪਾਣੀ ਪੀ ਲਾ। ਹਾਂ ਹਾਏ, ਇਹ ਤੇ ਕੁੰਦੀ ਨਹੀਂ ਆ। ਕੀ ਹੋ ਗਿਆ ਸੀ? ਇਹਦਾ ਹਾਲ ਚਾਲ ਹੀ ਪੁੱਛ ਲਿਆ ਸੀ, ਪਰ ਇਹਦੀ ਆਕੜ ਨਾ ਜਿਉਂ ਦੀ ਤਿਉਂ ਹੀ ਆ। ਇਹ ਤੇ ਕੂਣੋਂ ਹੀ ਗਈ ਆ। ਨਹੀਂ ਕੂਣਾ ਤੇ ਨਾ ਕੂ। ਜੇ ਇਹਦੀ ਆਕੜ ਆ ਨਾ ਤੇ ਮੇਰੀ ਉਦੋਂ ਵੱਧ ਆਕੜ ਵਾ।
ਵੇਲਾ ਗੁਰਨਾਮ, ਇਹਦੀ ਆਕੜ ਫੇਰ ਨਹੀਂ ਭੱਜੀ। ਜੇ ਨਹੀਂ ਉਹ ਕੋਈ ਤੇ ਇਹੋ ਚੁੱਪ ਕਰ ਰਹਿੰਦੀ।
ਉਹ ਮਾਤਾ ਹੈ ਇਦਾਂ ਦੀ, ਸੁਧਰਨ ਵਾਲੀ ਆ? ਜਿੰਨਾ ਮਾਰੀ ਛੱਤਰ ਖਾ ਲੇ ਨਾ, ਇਹ ਜਾਨੀ ਸੁਧਰਨ ਵਾਲੀ ਨਹੀਂ ਹੈਗੀ। ਇਹ ਜੁੱਤੀਆਂ ਖਾਂਦੀ ਰਹੀ ਚੰਗੀ ਗੱਲ ਸਗੋਂ। ਸਾਰਾ ਕਿੱਤਾ ਕਰਾ ਇਹਦਾ ਹੀ ਉਹ, ਇਹਨੇ ਲੰਮੀ ਪਾਈ ਉਹ ਮੈਂ ਮੰਜੇ ਤੇ।
ਤੇ ਇਹਦਾ ਹੀ ਕੀਤਾ ਕਰਾਇਆ ਵਾ। ਇਹਨੂੰ ਇਹ ਨਹੀਂ ਪੰਜੀ ਛੇ ਦਿਨੀ ਉਹ ਘਰ ਆਏ ਆ, ਮੈਂ ਹੁਣ ਹੀ ਮੂੰਹ 'ਚ ਜ਼ਬਾਨ ਪਾ ਲਾਂ। ਇਹ ਤੇ ਪਾਉਂਦੀ ਨਹੀਂ ਜ਼ਬਾਨ ਮੂੰਹ 'ਚ, ਤੇ ਦੱਸ ਅਸੀਂ ਹੁਣ ਕੀ ਕਰੀਏ? ਉਹ ਸਾਰੀ ਉਮਰ ਦੀ ਪੈ ਗਈ ਮੰਜੇ ਤੇ, ਸਾਰੀ ਉਮਰ ਸਾਨੂੰ ਹੁਣ ਦਵਾਈ ਦੇਣੀ ਪੈਣੀ ਟਾਈਮ ਨਾਲ।
ਮੰਮਾ, ਕੀ ਹੋਇਆ? ਮੰਮਾ, ਤੇ ਇੰਦਾ ਪੱਟੀ ਕਿਉਂ ਬੰਨੀ? ਮੰਮਾ, ਤੁਹਾਡੇ ਤੋਂ ਬਗੈਰ ਮੇਰਾ ਜੀ ਨਹੀਂ ਲੱਗਾ। ਮੰਮਾ, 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 ਕੀ ਹੋਇਆ? ਪ- ਸਿਰ ਤੇ ਪੱਟੀ ਕਿਉਂ ਬੰਨੀ? ਮੰਮਾ, ਇਹ ਮੰਮਾ, ਮੰਮਾ, ਮੈਂ ਤੈਨੂੰ ਆਵਾਜ਼ਾਂ ਮਾਰਨ ਡਈ, ਤੁਹਾਡਾ ਦਿਲਪ੍ਰੀਤ ਇੱਕ ਉੱਠਣ ਕਿਉਂ ਨਹੀਂ ਡੇ? ਮੈਂ ਮੰਮ- ਮੰਮਾ, ਮੈਂ ਤੁਹਾਡੇ ਹੱਥਾਂ ਦੀ ਰੋਟੀ ਖਾਣੀ। ਮੰਮਾ, ਉੱਠੋ। ਮੰਮਾ, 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 ਮੰਮਾ।
ਪੁੱਤੋ, ਮੰਮੀ ਨੇ ਦਵਾਈ ਖਾਧੀ ਆ, ਰੈਸਟ ਕਰਨ ਡਈ ਆ। ਤੂੰ ਨਾ ਖੇਡ ਮੇਰਾ ਪੁੱਤ ਬਾਹਰ ਜਾ ਕੇ, ਚੰਗਾ?
ਨਾਨੀ, ਮੰਮਾ, ਮੇਰੇ ਮੰਮਾ ਨੂੰ ਇੰਦਾ ਕੀ ਹੋਇਆ ਵਾ?
ਕੋਈ ਗੱਲ ਨਹੀਂ ਪੁੱਤ, ਨਹੀਂ ਹੋ ਜਾਣਾ ਠੀਕ। ਉੱਠ ਖਲੋਣਾ ਮੰਮਾ ਤੇਰੀ ਨੇ। ਚੱਲ ਤੂੰ ਮੇਰਾ ਪੁੱਤ ਬਾਹਰ ਖੇਡ ਚੰਗਾ।
ਠੀਕ।
ਉੱਥੇ ਬਾਹਰ ਖੇਡ ਜਾ ਕੇ ਮੇਰਾ ਪੁੱਤ।
ਠੀਕ।
ਉਹ ਚੱਲ ਮਾਤਾ, ਕੋਈ ਗੱਲ ਨਹੀਂ, ਹੁਣ ਇਹਦੇ ਲਾਗੇ ਨਾ ਇਦਾਂ ਗੱਲਾਂ ਨਾ ਕਰਿਆ ਕਰ। ਮੈਂ ਇੰਨਾ ਖਬਰ ਜਾ ਕੇ ਦੀ ਚੰਗਾ, ਤੂੰ ਖਿਆਲ ਰੱਖ ਮਾੜਾ ਇਹਦਾ।
ਖਬਰ ਲੈਣੀ ਤੂੰ ਖਬਰ ਲੈਣ ਜੋਗਾ ਹੋਵੇ ਤੇ ਏਦਾਂ ਹੋਵੇ ਵੀ ਨਾ।
ਕਿੱਦਾਂ ਬੂਥੇ ਫਲਾਏ ਮਾਂ ਪੁੱਤਾਂ ਨੇ। ਦੱਸ ਉਹਨੂੰ ਕਿਹੜੀ ਗੋਲੀ ਵੱਜ ਗਈ ਆ, ਹੋ ਹੀ ਜਾਣਾ ਠੀਕ। ਪਖੰਡ ਕਿੱਡੇ ਕਰਦੇ ਆ, ਮੇਰੇ ਨਾਲ ਕੋਈ ਨਹੀਂ ਕਿਤੇ। ਗੁੱਸਾ ਤੇ ਮੈਨੂੰ ਬੜਾ ਏ। ਚੱਲ ਠੀਕ ਆ, ਹੁਣ ਜਿੰਨਾ ਚਿਰ ਸੱਟ ਲੱਗੀ ਆ ਮੈਂ ਹੀ ਸਾਂਭਣਾ ਵਾ, ਪਤਾ ਲੱਗ ਜੂਗਾ ਵੀ ਕੌਣ ਸਾਂਭਦਾ ਤੇ ਕੌਣ ਨਹੀਂ ਸਾਂਭਦਾ। ਐਦਾਂ ਤੇ ਨਹੀਂ ਗੁਜ਼ਾਰਾ ਹੋਣਾ ਵੀ ਇੱਕੋ ਜਾਣੇ ਨੇ ਸਾਂਭੀ ਜਾਣਾ ਵਾ।
ਨਾ ਮੇਰੀ ਗੱਲ ਸੁਣ।
ਹਾਂਜੀ ਦੱਸੋ, ਕਿਹੜੀ ਗੱਲ ਦੱਸਣੀ ਆ?
ਤੇਰੇ ਨਾਲ ਗੱਲ ਕਰਨੀ, ਸਹੀ ਸਹੀ ਜਵਾਬ ਦੇਈਂ।
ਅੱਗੇ ਮੇਰੇ ਨਾਲ ਗੱਲ ਕੀਤੇ ਤੋਂ ਬਿਨਾਂ ਤੁਸੀਂ ਰਹਿੰਦੇ ਵੀ ਕਦੋਂ ਹੀ ਹੋ? ਘਰ ਮਗਰੋਂ ਆਉਂਦੇ ਹੀ ਹੋ, ਮੇਰੇ ਦੁਆਲੇ ਪਹਿਲਾਂ ਹੀ ਹੋ ਜਾਂਦੇ ਹੀ ਹੋ। ਦੱਸੋ ਕਿਹੜੀ ਗੱਲ ਕਰਨੀ ਆ?
ਝੂਠ ਨਾ ਮਾਰੀ, ਦੱਸਾਂ ਤੈਨੂੰ ਮੈਂ, ਤੇ ਝੂਠ ਨਹੀਂ ਮੈਨੂੰ ਪਸੰਦ ਹੈਗਾ, ਸਿੱਧੀ ਗੱਲ।
ਸਰਤਾ ਮਨਾਉਣ ਡੇ ਮੈਨੂੰ, ਜਿਹੜੀ ਗੱਲ ਕਰਨੀ ਆ ਨਾ ਉਹ ਕਰੋ।
ਮੈਨੂੰ ਇਹ ਦੱਸ ਵੀ ਪੌੜੀਆਂ ਤੇਲ ਕਿਹਨੇ ਡੋਲਿਆ?
ਪੌੜੀਆਂ ਤੇ ਤੇਲ ਡੋਲਿਆ? ਪਾਣੀ ਪੂਣੀ ਡੁੱਲਾ ਹੋ ਸਕਦਾ ਵਾ, ਤੇਲ ਤੇ ਨਹੀਂ ਡੁੱਲਾ ਹੋ ਸਕਦਾ। ਤੇਲ ਕਿੱਦਾਂ ਪੌੜੀਆਂ ਤੇ ਆ ਜਾਣਾ?
ਮੈਨੂੰ ਇਹ ਦੱਸ ਵੀ ਤੈਨੂੰ ਕਿੱਦਾਂ ਪਤਾ ਵੀ ਪੌੜੀਆਂ ਨੇ ਤੇ ਪਾਣੀ ਡੋਲਾ?
ਲੈ ਮੈਨੂੰ ਨਹੀਂ ਪਤਾ, ਸਾਰਿਆਂ ਨੂੰ ਪਤਾ ਵਾ ਵੀ ਪੌੜੀਆਂ ਤੇ ਪਾਣੀ ਡੁੱਲਾ ਵਾ।
ਹੂੰ
ਕਿੰਨਾ ਮੀਂਹ ਪੈਂਦਾ ਰਿਹਾ ਵਾ, ਕਿੰਨਾ ਸਲਾਬਾ ਸੀ, ਪਤਾ ਤਾਂ ਹੈਗਾ ਵੀ ਉੱਤੋਂ ਟੀਨ ਟੁੱਟੀ ਆ ਤੇ ਉਹ ਤਰਿਪ ਤਰਿਪ ਪਾਣੀ ਥੱਲੇ ਪੌੜੀਆਂ ਤੇ ਹੀ ਪੈਂਦਾ ਵਾ।
ਜਿੰਨੀ ਨੂੰ ਚਾਲਬਾਜ਼ ਆ ਨਾ, ਮੈਨੂੰ ਸਾਰਾ ਤੇਰੇ ਬਾਰੇ ਪਤਾ। ਇਹਨਾਂ ਨੂੰ ਬੇਸ਼ੱਕ ਨਹੀਂ ਪਤਾ, ਪਰ ਮੈਨੂੰ ਤੇਰੀਆਂ ਚਾਲਾਂ ਪਤਾ ਵੀ ਤੂੰ ਕਦੋਂ ਚਾਲ ਚੱਲਦੀ ਆ। ਕਵਲ ਦੇ ਕੱਪੜੇ ਨੂੰ ਤੇਲ ਲੱਗਾ ਮਿਲਿਆ, ਸਮਝ ਲੱਗੀ ਮੈਨੂੰ? ਉਹ ਕਿੱਥੋਂ ਤੇਲ ਆ ਦੱਸ ਮੈਨੂੰ? ਤੇਲ ਤੂੰ ਡੋਲਿਆ ਪੌੜੀਆਂ ਤੇ, ਤੇ ਤੇਲ ਤੋਂ ਤਿਲ ਕੇ ਫੇਟ ਗਈ ਆ ਉਹ।
ਲੈ ਜੇ ਉਹ ਡਿੱਗੀ ਆ ਤੇ ਤਾਂ ਵੀ ਮੇਰਾ ਕਸੂਰ, ਜੇ ਉਹ ਚੰਗੀ ਭਲੀ ਆ ਚੁੱਪ ਕੀਤੀ ਆ ਤਾਂ ਵੀ ਮੇਰਾ ਕਸੂਰ। ਦੱਸ ਪੌੜੀਆਂ ਤੇ ਤੇਲ ਮੈਂ ਡੋਲਿਆ? ਜੇ ਡੁੱਲਿਆ ਹੋਊਗਾ ਤੇ ਅਬਲ ਤੇ ਪੌੜੀਆਂ ਤੇ ਕੋਈ ਤੇਲ ਨਹੀਂ ਡੁੱਲਾ। ਮੈਂ ਘਰੇ ਹੀ ਆ, ਮੈਂ ਤੇ ਕੋਈ ਵੇਖਿਆ ਨਹੀਂ ਤੇਲ ਤੂਲ ਡੁੱਲਾ, ਤੇ ਨਾ ਮੈਂ ਪੌੜੀਆਂ ਤੇ ਤਾਂ ਗਈ ਆ। ਮੈਨੂੰ ਇਸ ਗੱਲ ਨਾਲ ਕੋਈ ਮਤਲਬ ਨਹੀਂ ਹੈਗਾ। ਜੇ ਕਵਲ ਦੇ ਕੱਪੜਿਆਂ ਤੇ ਤੇਲ ਲੱਗਾ ਸੀ ਨਾ, ਤੇ ਮੈਨੂੰ ਇਹ ਵੀ ਨਹੀਂ ਪਤਾ ਵੀ ਕਿੱਥੋਂ ਲੱਗਾ ਤੇ ਕਿੱਥੋਂ ਨਹੀਂ ਲੱਗਾ। ਤੇ ਮੇਰੇ ਦੁਆਲੇ ਹੋਣ ਦੀ ਨਾ ਕੋਈ ਲੋੜ ਨਹੀਂ ਹੈਗੀ, ਤੁਹਾਨੂੰ ਮੈਂ ਦੱਸਤਾ ਹੀ।
ਤੇ ਤੇਰੇ ਮੱਥੇ ਕੌਣ ਲੱਗਣਾ ਚਾਹੁੰਦਾ? ਜੇ ਤੂੰ ਗਲਤੀ ਕਰੇ ਨਾ ਤੈਨੂੰ ਬੰਦਾ ਕਹਾਵੇ ਕੋਈ। ਤੂੰ ਗਲਤੀ ਆਪ ਕਰਦੀ ਆ, ਤੇਲ ਤੂੰ ਡੋਲਿਆ ਵਾ, ਹੋਰ ਕੋਈ ਇੱਥੇ ਕੱਜ ਡੋਲ ਨਹੀਂ ਸਕਦਾ ਤੇਲ ਪੌੜੀਆਂ ਤੇਰੇ ਨਾਲ। ਤੇਲ ਤੋਂ ਤਿਲਕੀ ਆ ਤੇ ਫੇਰ ਸੱਟ ਲੱਗੀ ਕੁੜੀ ਦੇ।
ਇਹ ਪਤਾ ਨਹੀਂ ਵਿਹਲੀ ਇਹੋ ਜਿਹੀਆਂ ਸਕੀਮਾਂ ਕਿੱਥੋਂ ਸੋਚਦੀ ਰਹਿੰਦੀ ਤੇ ਕਿੱਥੋਂ ਨਹੀਂ। ਉਹਨੂੰ ਮੈਂ ਕੋਠੇ ਤੇ ਚੜਾਇਆ, ਇਹਨੇ ਥੱਲੇ ਤੇਲ ਡੋਲ ਦਿੱਤਾ, ਉਹ ਤਿਲਕ ਕੇ ਫੇਰ ਉਹ ਪੰਮੋ ਡਿੱਗੀ, ਉਹਨਾਂ ਚਿਰ ਨਹੀਂ ਡਿੱਗੀ, ਉਹਦੇ ਕੱਪੜੇ ਸਾਰੇ ਲਿਬੜੇ ਆ, ਚੁੰਨੀ ਤੱਕ ਉਹਦੇ ਕੱਪੜੇ ਤੇਲ ਨਾਲ ਲਿਬੜੇ ਆ।
ਮੰਮੀ ਤੁਹਾਡੇ ਵਾਲੀ ਹੱਦ ਹੀ ਹੋ ਗਈ ਆ। ਇੱਕ ਤੇ ਮੈਂ ਮਗਰ ਰੋਟੀ ਪਾਣੀ ਪਚਾਉਂਦੀ ਰਹੀ, ਸਾਰੇ ਕੰਮ ਕਰਦੀ ਰਹੀ, ਤੁਸੀਂ ਮੈਨੂੰ ਮੈਂ ਫੋਨ ਤੇ ਆਂਦੀ ਰਹੀ, ਤੁਸੀਂ ਆਖ ਦਿੰਦੇ ਰਹੇ ਠੀਕ ਆ। ਪਹਿਲਾਂ ਤਾਂ ਮੇਰੇ ਨਾਲ ਕੋਈ ਸਿੱਧੇ ਮੂੰਹ ਗੱਲ ਨਹੀਂ ਕਰਦਾ ਰਿਹਾ। ਜੇ ਗੱਲ ਕੀਤੀ ਆ, ਨਹੀਂ ਨਹੀਂ ਠੀਕ ਆ ਕਵਲ, ਬਿਲਕੁਲ ਠੀਕ ਵਾ। ਹੁਣ ਜੇ ਉਹ ਘਰ ਆ ਗਈ ਆ ਤੇ ਹੁਣ ਤੁਸੀਂ ਆਖ ਦਿੰਦੇ ਤੂੰ ਤੇਲ ਡੋਲਿਆ ਵਾ। ਦੱਸ ਵੀ ਜਦੋਂ ਕਵਲ ਕੋਠੇ ਤੇ ਗਈ, ਮੈਨੂੰ ਪਤਾ ਵੀ ਉਹ ਕੋਠੇ ਤੇ ਗਈ ਆ? ਮੈਂ ਤੇ ਆਪਣਾ ਕੰਮ ਧੰਦਾ ਕਰਨ ਡਈ ਸੀਗੀ ਅੰਦਰ, ਮੈਨੂੰ ਤੇ ਪਤਾ ਨਹੀਂ ਕਿਸੇ ਗੱਲ ਦਾ। ਤੁਹਾਨੂੰ ਐਵੇਂ ਬਾਖਿਆ ਆ ਜਾਂਦੀ ਆ। ਜਾਓ, ਜੇ ਤੇਲ ਡੁੱਲਾ ਵਾ ਨਾ ਤੇ ਉੱਥੇ ਹੀ ਹੋਣਾ ਵਾ, ਪਤਾ ਲੱਗ ਹੀ ਜਾਣਾ ਵਾ। ਤੇਲ ਦੇ ਦਾਗ ਨਹੀਂ ਛੇਤੀ ਜਾਂਦੇ ਹੁੰਦੇ।
ਸਾਨੂੰ ਕੀ ਪਤਾ ਸੀ ਤੂੰ ਸਾਡੇ ਮਗਰ ਦੋ ਟਿੱਕੀਆਂ ਘਲਾਉਂਦੀ ਰਹੀ ਮਾਂ ਪੁੱਤਾਂ ਦੀਆਂ, ਅਸੀਂ ਜਿੱਥੇ ਇੰਨੇ ਉੱਤੇ ਪੈਸੇ ਲਾਉਣ ਡਏ ਸੀ।
ਮੁੱਲ ਲੈ ਕੇ ਖਾ ਲੈਂਦੇ ਰੋਟੀ, ਆਹ ਰੋਟੀਆਂ ਦੇ ਮਿਹਣੇ ਸਾਨੂੰ ਵੱਜਣ ਡਏ ਆ।
ਹੱਦ ਹੀ ਹੋ ਗਈ, ਮੈਂ ਨਹੀਂ ਕਿਤੇ ਘੜੀ ਮੁੜੀ ਇੱਕੋ ਗੱਲ, ਰੋਟੀਆਂ ਦੇ ਮਿਹਣੇ ਵੱਜਣ ਡਏ ਆ ਤੇ ਖਾ ਲੈਂਦੇ ਮੁੱਲ ਲੈ ਕੇ। ਇੰਨੇ ਨੋਟ ਲਾਉਂਦੇ ਤੇ ਸਾਨ ਕਰਨ ਡਏ ਕਿਸੇ ਨੂੰ।
ਨਹੀਂ, ਉਹਨੇ ਪਹਿਲਾਂ ਕੂਣਾ ਕੀ ਸੀ? ਉਹਦੇ ਇੱਕ ਹਿਸਾਬ ਦੀ ਨਾ ਲਾਸ਼ ਹੀ ਮੰਜੇ ਤੇ ਪਈ, ਨਾ ਉਹ ਕੂ ਸਕਦੀ, ਨਾ ਉਹ ਤੁਰ ਸਕਦੀ, ਨਾ ਉਹ ਬਹਿ ਸਕਦੀ। ਉਹ ਮੇਰੇ ਵਾਸਤੇ ਸਾਰੀ ਉਮਰ ਦਾ ਨਾ ਸਾਹਮਣੇ ਪੈ ਗਈ ਮੈਨੂੰ। ਉਹ ਬੱਚੇ ਵਿਚਾਰੇ ਦਾ ਕੀ ਹਾਲਤ ਹੋਊਗੀ, ਉਹਨੂੰ ਵੀ ਮੈਂ ਹੀ ਸਾਂਭਣਾ। ਉਹ ਤੇਰੀ ਕਲਾ ਲੈ ਕੇ ਬਹਿ ਗਈ ਉਹਨੂੰ।
ਇਹਨੂੰ ਮਾਤਾ ਕੀ ਲੱਗੇ, ਇਹ ਲੱਗੇ ਚਾਹੁੰਦੀ ਵੀ ਇਹ ਨਿਕਲ ਜੇ ਘਰੋਂ, ਨਿਕਲੀ ਨਹੀਂ। ਇਹ ਇਹਨੇ ਮਾਰਨ ਦੀ ਕੋਸ਼ਿਸ਼ ਕੀਤੀ ਵੀ ਮਰ ਜੂ ਤੇ ਸਿਆਪਾ ਨਿਬੜੂਗਾ, ਮੈਂ ਘਰ ਦੀ ਮਾਲਕ ਬਣ ਕੇ ਬਹਿ ਜੂੰਗੀ। ਇਹ ਗੱਲ ਹੈਗੀ, ਜੇ ਤੇਲ ਦਾ ਮੈਨੂੰ ਲੱਗ ਗਿਆ ਨਾ ਪਤਾ ਵੀ ਤੂੰ ਡੋਲਿਆ, ਫੇ ਆਪਣਾ ਬਿਲਾ ਕਰਦੀ। ਵੇਖੀ ਮੈਂ ਤੇਰੇ ਕਿਤੇ ਪੁੜੇ ਸੇਕਦਾ, ਤੇਰੇ ਮਾਰ ਮਾਰ ਡੰਡੇ ਸਾਂ ਤੇਰੇ ਮੈਂ।
ਮੇਰੇ ਦੁਆਲੇ ਨਾ ਬਾਅਦ ਚ ਹੋ ਜਿਓ, ਪਹਿਲਾਂ ਵੇਖ ਲਓ ਵੀ ਤੇਲ ਡੁੱਲਾ ਕਿ ਨਹੀਂ ਡੁੱਲਾ, ਜੀਰ ਨਾ ਜਾਵੇ ਕਿਤੇ।
ਮੈਂ ਕਿਹਾ ਉਹ ਲਾ ਲੂੰ ਪਤਾ, ਮੈਂ ਜਾਣਦਾ ਵਾਂ ਵੀ ਕਿੱਦਾਂ ਲਾਉਣਾ ਪਤਾ। ਚੰਗਾ।
ਤੇ ਫਿਰ ਜਾਓ, ਲੰਦੇ ਨਹੀਂ ਪਤਾ।
ਤੈਨੂੰ ਉਹ ਚੰਗੀ ਨਹੀਂ ਲੱਗਦੀ, ਤੇਰੇ ਨਾਲ ਕੰਮ ਧੰਦਾ ਕਰਾਉਂਦੀ ਸੀ, ਮਾੜਾ ਮੋਟਾ ਕਰਾਉਂਦੀ ਸੀ ਲਾਗੋਂ। ਹੁਣ ਕੱਲੀ ਨਾ ਫਸੀ ਰਹੀ ਤੇ ਨਾ ਤੈਨੂੰ ਪਤਾ ਲੱਗੂ।
ਮੰਮੀ ਜਦੋਂ ਇੱਥੇ ਨਹੀਂ ਉਦੋਂ ਹੀ ਰੋਟੀ ਨਹੀਂ ਖਾਂਦੇ।
ਹਾਂ, ਨਹੀਂ, ਮੈਨੂੰ ਸਾਂਭਣੀ ਪੈਣੀ ਆ।
ਸਾਂਭਣੀ ਪੈਣੀ ਆ, ਮੈਂ ਤਾਂ ਨਹੀਂ ਸਾਂਭਣੀ, ਸਾਂਭਣੀ ਹੀ ਪੈਣੀ ਆ।
ਤੂੰ ਕਿੱਥੇ ਸਾਂਭਣੀ ਮੇਰੀ ਧੀ? ਮੈਂ ਤੇ ਸਾਂਭੂ, ਮੈਨੂੰ ਤਾਂ ਦੁੱਖ ਮੇਰੀ ਧੀ ਦਾ।
ਵੇਖਣ ਸਹੀ ਕਿੱਥੋਂ ਪੈ ਤਿਲਕਿਆ ਕੁੜੀ ਦਾ। ਇੱਥੋਂ ਹੀ ਤਿਲਕੀ ਆ, ਤੇਲ ਤੇ ਡੁੱਲਾ ਤੇ ਫੇਰ ਹੀ ਪੈ ਤਿਲਕਿਆ, ਉਦਾਂ ਪੈ ਤਿਲਕ ਨਹੀਂ ਸਕਦਾ। ਇਹ ਪੌੜੀਆਂ ਚੌੜੀਆਂ ਕਿੱਡੀਆਂ ਵਾ। ਕੋਈ ਨਹੀਂ, ਲਾ ਲੂੰ ਪਤਾ, ਮੈਂ ਜਾਣਦਾ ਕਿੱਦਾਂ ਪਤਾ ਲਾਉਣਾ।
ਤੁਹਾਨੂੰ ਕੀ ਪਤਾ ਵੀ ਪੰਮੋ ਚੀਜ਼ ਕੀ ਆ। ਜੇ ਪੰਮੋ ਇਹ ਸਾਰਾ ਕੁਝ ਕਰਨ ਜਾਣਦੀ ਆ ਨਾ, ਤੇ ਪੰਮੋ ਸਬੂਤ ਵੀ ਮਿਟਾਉਣ ਜਾਣਦੀ ਆ। ਪੰਮੋ ਨੇ ਕੱਚੀਆਂ ਗੋਲੀਆਂ ਨਹੀਂ ਖੇਡੀਆਂ, ਪੰਮੋ ਸਾਰੇ ਕੰਮ ਹੀ ਕਰ ਲੈਂਦੀ ਆ। ਵੱਡੇ ਆਏ ਸੀਗੇ ਇਹੋ ਜੀ, ਮੈਂ ਆਪੇ ਪਤਾ ਕਰ ਲੂੰਗਾ। ਮੈਂ ਸਾਰੇ ਸਬੂਤ ਮਿਟਾਤੇ ਆ, ਉਹਨਾਂ ਪ੍ਰੂਫ ਸਾਰੇ ਮਿਟਾ ਹੀ ਦਵਾਂ। ਜੇ ਕਿਤੇ ਇੱਥੇ ਆਣ ਕੇ ਇਹਨਾਂ ਨੇ ਵੇਖ ਲਿਆ ਨਾ ਕਿ ਤੇਲ ਤੂਲ ਡੁੱਲਾ ਵਾ, ਤੇ ਫਸਣਾ ਮੈਂ ਹੀ ਆ, ਆਖਣਾ ਤੇਲ ਕਿੱਥੋਂ ਆਇਆ ਸੀਗਾ। ਪਰਮਜੀਤ ਕੋਰੇ, ਤੇਰੇ ਕੋਲ ਦਿਮਾਗ ਤੇ ਬੜਾ ਵਾ, ਪਰ ਇਹੋ ਹੀ ਆ ਕਿ ਤੇਰੀ ਚੱਲਦੀ ਨਹੀਂ ਪੇਸ਼। ਨਖੱਤੇ ਨਾ ਕੋਈ ਵੀ ਗੱਲ ਹੋ ਜੇ ਨਾ, ਤੇਰੇ ਸਿਰ ਤੇ ਮੜ ਦਿੰਦੇ ਮਾਂ ਪੁੱਤ, ਤੇਰੇ ਤੇ ਯਕੀਨ ਹੀ ਨਹੀਂ ਕਰਦੇ। ਨਹੀਂ ਕਰਨਾ ਯਕੀਨ ਤੇ ਨਾ ਕਰੋ, ਪੰਮੋ ਕਿਹੜੀ ਘੱਟ ਵਾ।